ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ ਹੈ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਵਾਰ ਫਿਰ ਜਿਹੜੀ ਤੇਜ਼ ਬਰਸਾਤ ਹੋ ਰਹੀ ਹੈ। ਸੋ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ, ਪੰਜਾਬ ਦੇ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਜਿਹੜੀ ਬਰਸਾਤ ਹੋਵੇਗੀ ਅਠਾਈ, ਉਨੱਤੀ ਤੇ ਤੀਹ ਤੀਹ ਤਰੀਕ ਨੂੰ ਜਿਹੜੀ ਬਰਸਾਤ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਹੋਵੇਗੀ। ਸੋ ਇਸ ਤੋਂ ਬਾਅਦ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਬਰਸਾਤ ਹੈ ਦੇਖੀ ਜਾ ਸਕਦੀ ਹੈ ਤੇ ਸਾਰੀ ਰਾਤ ਜਿਹੜੀ ਬਰਸਾਤ ਹੋਈ ਤੇ ਜਿਸ ਕਰਕੇ ਜਿੱਥੇ ਆਮ ਲੋਕਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਕਈ ਇਲਾਕਿਆਂ ਦੇ ਵਿੱਚ ਪਾਣੀ ਖੜਨ ਹੋਣ ਕਰਕੇ ਜਿਹੜੀ ਪ੍ਰਸ਼ਾਸਨ ਦੀ ਪੋਲ ਹੈ ਉਹ ਵੀ ਖੁੱਲੇਗੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਜਿਹੜੀ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਇਹ ਲੁਧਿਆਣੇ ਸ਼ਹਿਰ ਦੀਆਂ ਨੇ ਤੇ ਤੁਸੀਂ ਜਿਹੜਾ ਕਮੈਂਟ ਸੈਸ਼ਨ ਜਿਹੜਾ ਜ਼ਰੂਰ ਦੱਸੋ ਕਿ ਕਿਹੜੇ ਇਲਾਕੇ ਤੇ ਜਿਹੜੀ ਬਰਸਾਤ ਹੈ ਹੋ ਰਹੀ ਹੈ। ਤੇ ਬਿਲਕੁਲ ਜੇ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ, ਸੋ ਸ਼ਹਿਰ ਵਾਸੀਆਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਗਰਮੀ ਤੋਂ ਰਾਹਤ ਤਾਂ ਜਿੱਥੇ ਜ਼ਰੂਰ ਮਿਲੀ ਹੈ, ਇੱਕ ਪਾਸੇ ਇਲਾਕਿਆਂ ਦੇ ਵਿੱਚ ਜਿਹੜੇ ਮੈਦਾਨੀ ਇਲਾਕੇ ਉਸ ਜਗ੍ਹਾ ਦੇ ਉੱਪਰ ਪਾਣੀ ਖੜਾ ਹੋਣ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈਂਦੀ ਹੈ। ਸੋ ਬਰਸਾਤ ਵੀ ਜਿਹੜੀ ਕਾਫੀ ਤੇਜ਼ੀ ਦੇ ਨਾਲ ਹੋ ਰਹੀ। ਕੀ ਨਾਮ ਹੈ ਤੁਹਾਡਾ ਜੀ? ਸੋ ਬਿਲਕੁਲ ਜਿਹੜੇ ਹੋਰ ਲੋਕ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਨਾ। ਬ੍ਰਦਰ, ਕੀ ਨਾਮ ਹੈ ਤੁਹਾਡਾ? ਆਜੋ।
ਸਾਹਿਲ ਵੀਰ ਜੀ।
ਅੱਛਾ, ਜਿਹੜੀ ਬਰਸਾਤ ਵੀ ਗਰਮੀ ਤੋਂ ਰਾਹਤ ਮਿਲੀ ਇਹਦੇ ਨਾਲ?
ਰਾਹਤ ਤਾਂ ਮਿਲੀ ਹੈ ਜੀ, ਪਰ ਇਹ ਹੈ ਕਿ ਹੁਣ ਕੰਮਕਾਰ 'ਚ ਦਿੱਕਤ ਆ ਜਾਂਦੀ ਹੈ, ਬਾਰਿਸ਼ 'ਚ ਪਾਣੀ ਖੜ੍ਹ ਜਾਂਦਾ ਵਾ, ਕੀ ਕਰ ਸਕਦੇ ਹਾਂ।
ਹੂੰ ਹੂੰ ਤੇ ਲੱਗਦਾ ਕਈ ਇਲਾਕੇ ਜਿਹੜਾ ਪਾਣੀ ਵੀ ਖੜੇਗਾ ਤੇ ਜਿਸ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਝੇਲਣੀ ਪੈਂਦੀ ਹੈ।
ਹਾਂਜੀ ਵੀਰੇ, ਜ਼ਰੂਰ ਸਾਨੂੰ ਝੇਲਣੀ ਪੈਂਦੀ, ਸਾਡੇ ਘਰਾਂ 'ਚ ਪਾਣੀ ਆ ਜਾਂਦਾ ਵਾ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਵਾ।
ਹੂੰ ਹੂੰ ਸੋ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿੱਥੇ ਆਮ ਲੋਕ ਜਿਹੜੀ ਗਰਮੀ ਦਾ ਜਿਹੜਾ ਗਰਮੀ ਤੋਂ ਬਚਣ ਦੇ ਲਈ ਬਰਸਾਤ ਦਾ ਆਨੰਦ ਲੈ ਰਹੇ ਨੇ, ਉੱਥੇ ਹੀ ਕੁਝ ਲੋਕ ਪੁਲ ਦੇ ਨੀਚੇ ਖੜੇ ਹੋਏ ਨੇ ਤਾਂ ਕਿ ਜਿਹੜਾ ਜਿਹੜਾ ਬਾਰਿਸ਼ ਦੇ ਵਿੱਚ ਨਾ ਭਿੱਜਣ। ਸੋ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਪਰੇਸ਼ਾਨੀ ਉਹ ਵੀ ਝੇਲਣੀ ਪੈ ਰਹੀ, ਕਿਉਂਕਿ ਜਦੋਂ ਬਰਸਾਤ ਪੈਂਦੀ ਹੈ ਉੱਥੇ ਹੀ ਜਿਹੜੀ ਆਵਾਜਾਈ ਵੀ ਜਿਹੜੀ ਜ਼ਰੂਰ ਹੈ ਉਹ ਪ੍ਰਭਾਵਿਤ ਹੁੰਦੀ ਹੈ ਤੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਸੋ ਬਿਲਕੁਲ ਹੋਰ ਜਿਹੜੇ ਸ਼ਹਿਰ ਵਾਸੀ ਨਾਲ ਨਾਲ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰ ਰਹੇ ਨੇ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਦੀਪਕ ਜੀ।
ਅੱਛਾ, ਅੱਜ ਬਰਸਾਤ ਹੋਈ, ਗਰਮੀ ਤੋਂ ਰਾਹਤ ਮਿਲੀ, ਕੀ ਕਹਿਣਾ ਚਾਹੋਗੇ?
ਰਾਹਤ ਤਾਂ ਮਿਲੀ ਹੈ ਜੀ, ਪਰ ਗਰਮੀ ਹਲੇ ਉਨੀ ਪੈ ਰਹੀ ਹੈ ਜਿੰਨੀ ਪੈ ਰਹੀ ਹੈ ਪੂਰਾ।
ਅੱਛਾ, ਜਿੱਥੇ ਥੋੜਾ ਅੱਗੇ ਗੱਲ ਹੋ, ਜਿੱਥੇ ਬਰਸਾਤ ਪੈਂਦੇ ਨਾਲ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਕਈ ਇਲਾਕੇ ਜਿਹੜਾ ਪਾਣੀ ਵੀ ਖੜੇਗਾ, ਲੱਗਾ ਲੋਕਾਂ ਨੂੰ ਪਰੇਸ਼ਾਨੀ ਆਏਗੀ?
ਪਾਣੀ ਦਾ ਬਹੁਤ ਜੀ, ਪਾਣੀ ਦਾ ਬਹੁਤ ਪਰੇਸ਼ਾਨੀ ਹੋ ਰਹੀ ਹੈ। ਬਰਸਾਤ ਵਾ ਜਿੰਨੀ ਹੋ ਰਹੀ ਹੈ ਉਹਨਾਂ ਉਸ ਤੋਂ ਜ਼ਿਆਦਾ ਪਾਣੀ ਖੜ੍ਹ ਰਿਹਾ। ਰੋਡ ਦੀ ਬਹੁਤ ਜ਼ਿਆਦਾ ਮਾੜੀ ਹਾਲਤਾਂ ਨੇ, ਇਹਨੂੰ ਸੁਧਾਰਨ ਤਾਂ ਬਹੁਤ ਵਧੀਆ ਰਹੇਗਾ।
ਹੂੰ ਅੱਛਾ ਅੱਛਾ ਸੋਣ ਭਾ ਸੋਣ ਭਾਦੋ ਦੇ ਵਿੱਚ ਜੇ ਗੱਲ ਕਰੀਏ ਤਾਂ ਇਹ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੰਤਜ਼ਾਮ ਸਾਡੇ ਵੱਲੋਂ ਵਧੀਆ ਕੀਤੇ ਗਏ ਨੇ, ਪਰ ਫਿਰ ਵੀ ਜਿਹੜਾ ਪਾਣੀ ਕਈ ਥਾਵਾਂ ਤੇ ਖੜਾ ਹੈ।
ਗੱਡੀਆਂ ਬਹੁਤ ਪਲਟ ਰਹੀਆਂ ਨੇ ਗੱਡੀਆਂ। ਨਹੀਂ, ਪਾਣੀ ਤਾਂ ਬਹੁਤ ਖੜ੍ਹਿਆ ਜੀ, ਇੰਤਜ਼ਾਮ ਵੀ ਕਰ ਰਹੇ ਨੇ ਨਾਲ ਦੇ ਨਾਲ, ਪਰ ਜਿਵੇਂ ਕਿ ਕਰਨੇ ਸੀ ਇਸ ਹਿਸਾਬ ਨਾਲ ਤੇਜ਼ੀ ਨਾਲ ਕਰਨੇ ਸੀ, ਉਹ ਪਹਿਲਾਂ ਕਰਨੇ ਚਾਹੀਦੇ ਸੀ ਇਸ ਟਾਈਮ ਤਾਂ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ। ਸੋ ਗੱਲ ਕਰੀਏ ਤਾਂ ਕਿ ਜਿੱਥੇ ਆਮ ਲੋਕਾਂ ਨੂੰ ਜਿਹੜੀ ਬਰਸਾਤ ਤੋਂ ਬਰਸਾਤ ਪੈਣ ਦੇ ਕਰਕੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਜਿਹੜਾ ਕਈ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਖੜਾ ਹੋਣ ਕਰਕੇ ਪਰੇਸ਼ਾਨੀ ਉਹ ਵੀ ਝੇਲਣੀ ਪੈ ਰਹੀ। ਬਾਪੂ ਜੀ ਹੁਣੀ ਨਾਲ ਨੇ। ਬਾਪੂ ਜੀ, ਬਰਸਾਤ ਪਈ ਹੈ, ਗਰਮੀ ਤੋਂ ਰਾਹਤ ਮਿਲੀ ਹੈ, ਕਿੰਨੀ ਕੁ ਮਿਲੀ ਜੀ?
ਹਾਂ, ਬਹੁਤ ਅੱਛੀ ਮਿਲੀ ਹੈ ਜੀ, ਬਹੁਤ ਵਧੀਆ। ਗਰਮੀ ਵਾਸਤੇ ਠੰਡ ਦੂਰ ਹੋ ਗਈ ਹੈ ਪੁੱਤਰ। ਇਹ ਅਰਦਾਸ ਕਰੋ ਮਾਰ ਇਹੋ ਜੀ ਬਾਰਿਸ਼ ਪੈ ਕੇ ਥੋੜਾ ਜਿਹਾ ਠੰਡ ਹੋ ਜਾਵੇ, ਬੰਦਿਆਂ ਨੂੰ ਸੁੱਖ ਹੋ ਜਾਵੇ। ਬਾਬਾ ਜੀ ਬੋਲੋ ਹੁਣ। ਬੋਲੋ।
ਅੱਛਾ, ਜੇ ਗੱਲ ਕਰੀਏ ਤਾਂ ਕਿੰਨੀ ਕੁ ਭੜਾਸ ਵਗੈਰਾ ਸੀ, ਕਿੰਨੀ ਕੁ ਪਰੇਸ਼ਾਨੀ ਝੇਲਣੀ ਪੈਂਦੀ?
ਬਹੁਤ ਪੜ੍ਹਾਈ, ਬਹੁਤ ਜ਼ਿਆਦਾ ਪੜ੍ਹਾਸ ਸੀ ਜੀ। ਸਾਰੇ ਬੋਲੋ ਮੇਰੇ ਵੀਰ, ਸਾਰੇ ਬੋਲੋ।
ਅੱਛਾ, ਜਿਹੜੀ ਗਰਮੀ ਬਰਸਾਤ ਪੈਣ ਕਰਕੇ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਪਰ ਕਈ ਇਲਾਕੇ ਪਾਣੀ ਵੀ ਖੜਾ, ਆਮ ਲੋਕਾਂ ਨੂੰ ਪਰੇਸ਼ਾਨੀ ਝੇਲਣੀ ਪੈਂਦੀ, ਲੱਗਦਾ ਪ੍ਰਸ਼ਾਸਨ ਦੀ ਪੋਲ ਖੁੱਲੀ ਹੈ।
ਬਹੁਤ ਪਰੇਸ਼ਾਨੀ, ਬਹੁਤ ਬਹੁਤ ਪਰੇਸ਼ਾਨੀ। ਲੋਕਾਂ ਦੇ ਰਸਤਿਆਂ 'ਚ ਪਾਣੀ ਖਲੋਤਾ, ਗਲੀਆਂ 'ਚ ਪਾਣੀ ਖਲੋਤਾ, ਬਹੁਤ ਵੱਡੀਆਂ ਗਲੀਆਂ ਦੇ ਵਿੱਚ ਗੰਦ ਪਿਆ ਹੈ। ਉਹ ਵੀਰ ਜੀ ਸੰਭਾਲਣਾ ਚਾਹੀਦਾ ਬਸ।
ਹੂੰ ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਪ੍ਰਸ਼ਾਸਨ ਨੂੰ ਚਾਹੀਦਾ ਕਿ ਹੱਲ ਕਰਨਾ ਚਾਹੀਦਾ, ਜਿਵੇਂ ਪਾਣੀ ਖੜ੍ਹਦਾ, ਕੋਈ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ ਮਾੜੀ ਮੋਟੀ। ਤੇ ਕਹਿਣ ਦਾ ਮਤਲਬ ਇਹ ਬਸ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ, ਜਿੱਥੇ ਤੇਜ਼ ਬਰਸਾਤ ਪੈਣ ਕਰਕੇ ਜਿੱਥੇ ਗਰਮੀ ਤੋਂ ਰਾਹਤ ਮਿਲੀ, ਉੱਥੇ ਜੇ ਗੱਲ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ। ਸੋ ਪੰਜਾਬ ਦੇ ਜਿੱਥੇ ਕਈ ਜ਼ਿਲ੍ਹਿਆਂ ਜਿਹੜੀ ਬਰਸਾਤ ਹੋਈ, ਉੱਥੇ ਲੁਧਿਆਣਾ ਵਿੱਚ ਵੀ ਜਿਹੜੀ ਬਰਸਾਤ ਹੋਈ, ਜਿੱਥੇ ਗੱਲ ਕਰੀਏ ਤਾਂ ਗਰਮੀ ਤੋਂ ਤਾਂ ਰਾਹਤ ਜਿਹੜੀ ਜ਼ਰੂਰ ਮਿਲੀ ਹੈ, ਪਰ ਕਈ ਇਲਾਕੇ ਜਿਹੜਾ ਪਾਣੀ ਖੜਾ ਹੋਣ ਕਰਕੇ ਜਿਹੜੀ ਆਮ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਦੇ ਵੱਲੋਂ ਕਿਸ ਕਿਹੜੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਂਦੇ ਨੇ। ਕੈਮਰਾ ਪਰਸਨ ਮੋਨੂ ਚਾਵੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।